ਹੋਰ ਵੀ ਪਸ਼ੂ ਹੈਗੇ, ਉਹ ਵੀ ਆਪਾਂ ਤੁਹਾਨੂੰ ਕੈਮਰਾ ਮਾਰ ਕੇ ਦਿਖਾਵਾਂਗੇ। ਬਹੁਤ ਚਾਲੀ ਪੰਜਾਹ ਪਸ਼ੂ ਆ ਬਾਈ ਕੋਲੇ। ਤੇ ਆਹ ਬਹਿੜ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਤੁਹਾਨੂੰ ਨਾ ਜਿਹੜੇ ਘਰੇ ਪਹੁੰਚੇ ਆਪਾਂ ਪਹਿਲਾਂ ਇੱਥੋਂ ਦੇ ਜਿਹੜੇ ਪਸ਼ੂ ਬਾਈ ਕੋਲੇ ਰੱਖੇ ਹੋਏ ਆ ਉਹ ਦਿਖਾਉਣ ਦਿਖਾ ਦਈਏ, ਫਿਰ ਆਪਾਂ ਤੁਹਾਨੂੰ ਨਾ ਇੱਕ ਚਿੱਟੇ ਖਰਗੋਸ਼ ਵਰਗੀ ਡੱਬ ਖੜੱਬੀ ਬਹਿੜ ਦਿਖਾਉਣੀ ਆ ਮਿੱਤਰੋ, ਜਿਹੜੀ ਬਾਈ ਕੋਲੇ ਵਿਕਾਊ ਆ। ਪਹਿਲਾਂ ਤੁਸੀਂ ਇੱਧਰ ਕੈਮਰਾ ਮਾਰ ਦਈਏ ਤੇ ਆਜੋ ਆਪਾਂ ਗੱਲਬਾਤ ਵੀ ਕਰਾਵਾਂਗੇ ਤੁਹਾਡੀ ਬਾਈ ਨਾਲ। ਤੇ ਆਪਾਂ ਜਿਹੜੀ ਬਹਿੜ ਬਾਈ ਕੋਲੇ ਵਿਕਾਊ ਆ ਨਾ, ਬਹੁਤ ਉੱਚੇ ਲੰਮੇ ਕੱਦ ਵਾਲੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮਿੱਤਰੋ ਆਹ ਜਿਹੜੀ ਬੈੜ ਤੁਹਾਨੂੰ ਹੁਣ ਸਕਰੀਨ ਦੇ ਉੱਤੇ ਦਿਸੀ ਜਾਂਦੀ ਹੈ ਨਾ, ਇਹ ਵਿਕਾਊ ਆ। ਬਹੁਤ ਉੱਚੇ ਲੰਮੇ ਕੱਦ ਵਾਲੀ, ਜੇ ਗੱਲ ਆਖੀਏ ਆਪਾਂ ਬਹੁਤ ਹਾਈਟ ਵਾਲੀ ਵੱਛੀ ਹੈ ਇਹ ਦੋਸਤੋ। ਤੁਸੀਂ ਦੇਖ ਸਕਦੇ ਹੋ ਪਿੱਛੇ ਬਾਈ ਨਾ ਮਤਲਬ ਛੇ ਫੁੱਟ ਦੇ ਤਕਰੀਬਨ ਕੱਦ ਹੈ। ਤੇ ਖੋਲ ਲਾ ਬਾਈ, ਕੋਈ ਗੱਲ ਨਹੀਂ, ਫਿਰ ਆਪਾਂ ਖੋਲ ਕੇ ਦਿਖਾ ਦਈਏ। ਤੇ ਇਹ ਮੋਢੇ ਤੇ ਆਉਂਦੀ ਹੈਗੀ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ। ਬਹੁਤ ਸੋਹਣੇ ਪਸ਼ੂ, ਆਪਾਂ ਅੰਦਰ ਇੱਕ ਹੋਰ ਵੀ ਪਸ਼ੂ ਹੈਗੇ, ਉਹ ਵੀ ਆਪਾਂ ਤੁਹਾਨੂੰ ਕੈਮਰਾ ਮਾਰ ਕੇ ਦਿਖਾਵਾਂਗੇ। ਬਹੁਤ ਚਾਲੀ ਪੰਜਾਹ ਪਸ਼ੂ ਆ ਬਾਈ ਕੋਲੇ। ਤੇ ਆਹ ਬਹਿੜ ਬਾਈ ਕਹਿੰਦਾ ਆਪਾਂ ਘਰ ਦੀ ਰੱਖੀ ਹੋਈ ਸੇਲ ਕਰਨੀ ਆ। ਤੁਸੀਂ ਇਹ ਦੇਖ ਲਓ, ਬਹੁਤ ਚੰਗੀ ਹੈ ਯਾਰ। ਕਹਿਣ ਤੋਂ ਭਾਵ ਮੈਂ ਪਹਿਲਾਂ ਵੀ ਕਿਹਾ ਹਨਾ ਵੀ ਉੱਚਾ ਕੱਦ ਕਿਸੇ ਕਿਸੇ ਵਹਿੜ ਦਾ ਹੁੰਦਾ, ਤੁਸੀਂ ਆਪ ਚੈੱਕ ਕਰ ਲਓ। ਬਾਕੀ ਕਿਹੜੇ ਸੀਮਨ ਦੀ ਹੈ ਉਹ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਪਹਿਲਾਂ ਆਪਾਂ ਨਾ ਇਹ ਆਹ ਦੇਖੋ, ਥੱਲੇ ਦੀ ਹਜੇ ਪੂਰੀ ਸਾਫ਼ ਵਹਿੜ ਬਣਨਾ ਇਹਨੇ, ਤੇ ਦਿਨ ਬਹੁਤ ਪਏ ਆ। ਇੱਕ ਵਾਰ ਬੰਨ ਦੇ ਬਈ ਕਰਾਂ, ਕੋਈ ਗੱਲ ਨਹੀਂ।
ਮੈਂ ਸ਼ੰਕਰ ਬੰਨੀ ਹੋਈ।
ਦੇਖੋ ਤੁਸੀਂ ਤੋਰ ਦੇਖੋ ਹਨਾ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤੁਸੀਂ ਐਂ ਦੱਸੋ ਵੀ ਤੁਹਾਡਾ ਪਿੰਡ ਕਿਹੜਾ ਆ ਗਿਆ?
ਪਿੰਡ ਰਾਜਗੜ੍ਹ ਕੁੱਬੇ ਜੀ।
ਕੁੱਬੇ। ਤੇ ਨਾਮ ਕੀ ਆ ਗਿਆ ਬਾਈ?
ਬਲਦੇਵ ਸਿੰਘ ਬਾਠ ਜੀ।
ਬਲਦੇਵ ਸਿੰਘ ਬਾਠ, ਠੀਕ ਆ ਬਾਈ। ਤੇ ਜਿਹੜੀ ਆਪਣੀ ਆ ਸਕਰੀਨ ਤੇ ਗਾਂ ਦਿਸੀ ਜਾਂਦੀ ਹੈ ਜਿਹੜੀ ਬਹਿੜ ਪਹਿਲੇ ਸੂਏ, ਸੂਣ ਦੇ ਕਿੰਨੇ ਦਿਨ ਬਾਕੀ ਇਹਦੇ?
ਹਾਂਜੀ ਹਾਂਜੀ ਹਾਂਜੀ। ਇਹਦੇ ਪੱਚੀ ਦਿਨ ਬਾਕੀ ਹੈ ਜੀ।
ਪੱਚੀ ਦਿਨ ਬਾਕੀ ਆ।
ਹਾਂਜੀ ਹਾਂਜੀ।
ਕਿੰਨੇ ਕ ਦੁੱਧ ਪਾ ਦੂਗੀ ਪਹਿਲੇ ਸੂਏ?
ਇਹ ਸਟ੍ਰਾਈਕਰ ਦਾ ਸੀਮਨ ਲੱਗਿਆ, ਸਟ੍ਰਾਈਕਰ ਦੀ ਹੈ ਜੀ ਇਹ।
ਇਹ ਸਟੈਕਰ ਦੀ ਆਪ ਆ।
ਹਾਂਜੀ ਹਾਂਜੀ।
ਤੇ ਇਹਨੂੰ ਕਿਹੜਾ ਟੀਕਾ ਲਵਾਇਆ ਹੁਣ ਫਿਰ ਸੀਮਨ?
ਸੈਕਸ ਸੀਮਨ ਲੱਗਿਆ ਵੀ ਐਸ ਦਾ ਜੀ।
ਏ ਬੀ ਐਸ ਦਾ ਸੈਕਸ ਸੀਮਨ।
ਹਾਂ ਹਾਂ ਹਾਂ।
ਲੈ ਵੀ ਮਿੱਤਰੋ ਉਮੀਦ ਵੀ ਚੰਗੀ ਆ ਹਨਾ, ਵੱਛੀ ਆਉਣ ਦੀ ਆ। ਤੇ ਬਾਈ ਹੁਣ ਵੀਹ ਪੱਚੀ ਦਿਨ ਲੈ ਜੂ, ਪਹਿਲੇ ਸੂਏ ਲੀਟਰ ਕਿੰਨੇ ਤੋਲ ਦੂਗੀ ਇਹ?
ਇਹ ਪੈਂਤੀ ਲੀਟਰ ਤੋਂ ਚਾਲੀ ਲੀਟਰ ਦੁੱਧ ਦੇਊਗੀ ਜੀ।
ਪੈਂਤੀ ਤੋਂ ਚਾਲੀ ਲੀਟਰ ਆਰਾਮ ਨਾਲ ਦੇਣਾ, ਮਤਲਬ ਦੇਣਾ ਦੁੱਧ ਹਨਾ।
ਹਾਂਜੀ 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 ਹਾਂਜੀ।
ਤੇ ਵੀਹ ਦਿਨ ਪਏ ਆ, ਪੱਚੀ ਦਿਨ, ਠੀਕ ਆ।
ਵੀਹ ਦਿਨ ਹਾਂ ਬਾਕੀ।
ਤੇ ਜੇ ਆਪਾਂ ਹੁਣ ਗੱਲ ਕਰੀਏ ਇਹਦੀ ਰੇਟ ਦੀ, ਇੱਕ ਪੈਂਹਠ, ਠੀਕ ਆ।
ਹਾਂਜੀ, ਇੱਕ ਪੈਂਹਠ ਹੈ ਜੀ। ਹਾਂਜੀ ਹਾਂਜੀ।
ਵੀਹ ਪੱਚੀ ਦਿਨ ਹਜੇ ਬਾਕੀ ਇਹਦੇ।
ਬਾਕੀ ਹੈ ਜੀ।
ਲੈ ਵੀ ਮਿੱਤਰੋ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮੁੱਲ ਆ। ਤੇ ਆਪਾਂ ਬਾਈ ਦਾ ਨੰਬਰ ਵੀ ਦੇਵਾਂਗੇ। ਤੇ ਪਹਿਲਾਂ ਇੱਕ ਵਾਰੀ ਇਹ ਵੱਛੀ ਬਾਰੇ ਤਾਂ ਗੱਲਬਾਤ ਹੋ ਗਈ। ਆਇਆ ਬਾਈ ਜਿਹੜੇ ਆਪਣੇ ਕੋਲ ਅੰਦਰ ਪਸ਼ੂ, ਇੱਕ ਵਾਰੀ ਆਪਾਂ ਅੰਦਰ ਵੀ ਕੈਮਰਾ ਮਾਰ ਦਈਏ ਦੋਸਤੋ, ਤੁਹਾਨੂੰ ਪਤਾ ਲੱਗ ਜੇ ਹਨਾ। ਜਿਹੜੇ ਬਾਈ ਕੋਲੇ ਪਸ਼ੂ ਹੁੰਦੇ ਆ ਉਹ ਚੰਗੇ ਤੋਂ ਚੰਗੇ ਹੀ ਹੁੰਦੇ ਆ। ਬਾਹਰਲੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾਤੇ, ਤੇ ਇੱਥੇ ਵੀ ਚੈੱਕ ਕਰ ਲਓ ਤੁਸੀਂ ਇੱਕ ਵਾਰੀ। ਤੇ ਬਹੁਤ ਚੰਗਾ ਕਾਰੋਬਾਰ ਆ ਬਾਈ ਦਾ। ਤੇ ਆਹ ਦੇਖੋ ਬਾਈ, ਇਹ ਗਾਂ ਨੇ ਕਿੰਨਾ ਕੁ ਦੁੱਧ ਦਿੱਤਾ ਜਿਹੜੀ ਆ ਬਹੁਤ ਵੱਡੀ ਗਾਂ ਇਹ?
ਇਹਨੇ ਜੀ ਪੰਤਾਲੀ ਲੀਟਰ ਦੁੱਧ ਦਿੱਤਾ ਸੀ।
ਪੰਤਾਲੀ ਲੀਟਰ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਜਿਵੇਂ ਆਪਣੇ ਕੋਲੇ ਦੁੱਧ ਦਾ ਕੰਮ ਆ ਹਨਾ, ਤੇ ਵਿ- ਵਿਸ਼ੇਸ਼ ਤੁਸੀਂ ਬਰੀਡ ਦੇ ਉੱਤੇ ਹੀ ਕੰਮ ਕਰ ਰਹੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਰੀਡ ਤੇ ਜੀ।
ਠੀਕ ਹੈ। ਤੇ ਲੈ ਵੀ ਮਿੱਤਰੋ, ਆ ਆ ਗਏ ਇਹਨਾਂ ਦੇ ਦੂਜੇ ਗਾਵਾਂ ਆ ਗਈਆਂ ਇੱਧਰ, ਤੇ ਕੱਟੀਆਂ ਵੀ ਬਹੁਤ ਸੋਹਣੀਆਂ, ਤੁਸੀਂ ਦੇਖ ਲਓ। ਆਹ ਗਾਂ ਬਾਈ ਖੜੀ ਕਰਕੇ ਦਿਖਾਉਂਦਾ। ਇਹਨੇ ਬਾਈ ਕਿੰਨਾ ਕੁ ਦੁੱਧ ਦਿੱਤਾ?
ਇਹ ਤੀਹ ਲੀਟਰ ਆ ਜੀ।
ਤੀਹ ਲੀਟਰ ਹੈ ਪਹਿਲੇ ਸੂਏ?
ਹਾਂਜੀ ਹਾਂ, ਤਾਂ ਦੂਜਾ ਦੂਸਰਾ ਸੂਆ ਜੀ।
ਅੱਛਾ, ਦੂਜਾ ਸੂਆ।
ਖਰੀਦੀ ਸੀ ਆਪਾਂ ਇਹ।
ਇਹ ਖਰੀਦੀ ਸੀਗੀ?
ਹਾਂ ਹਾਂ, ਡੱਬਾ ਵਾਲੀ ਮੰਡੀ ਤੋਂ।
ਠੀਕ ਆ।
ਇਹ ਕਾਲੇ ਤੋਂ ਖਰੀਦੀ, ਸੈਦੋ ਕਾਲੇ ਤੋਂ ਜੀ।
ਅੱਛਾ, ਕਾਲੇ ਤੋਂ। ਤੇ ਬਾਈ ਜਿਵੇਂ ਇੱਧਰ ਆਪਣੀਆਂ ਮੱਝਾਂ ਆ ਗਈਆਂ, ਆਪਣੇ ਕੋਲੇ ਕਿੰਨੇ ਕੁ ਲੀਟਰ ਵਾਲੀ, ਸਭ ਤੋਂ ਵੱਧ ਕਿੰਨੇ ਲੀਟਰ ਵਾਲੀ ਮੱਝ ਹੈਗੀ ਆ ਇਸ ਟਾਈਮ?
ਹਾਂਜੀ ਹਾਂਜੀ। ਆਹ ਮੱਝ ਐਮਸੀ ਵਾਲਾ ਉਹ ਸੱਤ ਮਹੀਨੇ ਹੋ ਗਏ ਸੂਈ ਨੂੰ।
ਆਹ ਮੱਝ ਜਿਹੜੀ ਦਿਸੀ ਜਾਂਦੀ ਹੈ?
ਹਾਂਜੀ ਹਾਂ, ਬੈਠੀ ਹੈ ਜਿਹੜੀ।
ਠੀਕ ਹੈ।
ਹੁਣ ਵੀ ਪੰਦਰਾਂ ਲੀਟਰ ਦੁੱਧ ਹੈ ਹਲੇ।
ਹੁਣ ਵੀ ਪੰਦਰਾਂ ਲੀਟਰ ਦੁੱਧ ਹੈਗਾ?
ਹਾਂਜੀ ਹਾਂਜੀ।
ਠੀਕ ਆ।
ਇਹਦੀ ਕੱਟੀ ਆ, ਇੱਥੇ ਆ ਬੱਚੀ ਆ ਜੀ। ਆਹ ਬੱਚ ਆਹ ਬੱਚਾ ਇਹਦਾ।
ਅੱਛਾ, ਆਹ ਕੱਟੀ ਆ ਗਈ। ਲੈ ਵੀ ਦੇਖ ਲਓ, ਬੋਤੜੇ ਵਰਗੀ ਕੱਟੀ।
ਹਾਂ ਹਾਂ।
ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਛੇ ਸੱਤ ਮਹੀਨੇ ਦੀ ਕੱਟੀ ਹੈ ਇਹ।
ਛੇ ਸੱਤ ਮਹੀਨਿਆਂ ਦੀ ਕੱਟੀ ਆ।
ਹਾਂ ਹਾਂ।
ਠੀਕ ਆ। ਬਾਕੀ ਸਾਰੇ ਪਸ਼ੂ ਬਾਈ ਕੋਲੇ ਚੰਗੇ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਇੱਕ ਦਿਨ ਆਪਾਂ ਸਪੈਸ਼ਲ ਵੀਡੀਓ ਆਪਾਂ ਜੇ ਆਖੀਏ ਹਨਾ, ਪਸ਼ੂ ਤਾਂ ਆਪਾਂ ਸਾਰੇ ਦਿਖਾਤੇ, ਤੇ ਲਾਸਟ ਦੇ ਉੱਤੇ ਆਪਣੇ ਦਰਸ਼ਕ ਵੀਰਾਂ ਨੂੰ ਆਪਣਾ ਫੋਨ ਨੰਬਰ ਦੱਸ ਦਿਓ ਜਿਹੜਾ ਆਪਣੇ ਕੋਲੇ ਚੱਲਦਾ ਹੈ ਪ੍ਰੈਜ਼ੈਂਟ।
ਹਾਂਜੀ, ਦੋ ਝੋਟ। ਹਾਂਜੀ ਹਾਂਜੀ। ਚੁਰਾਨਵੇਂ ਛੇ ਸੌ ਪੰਤਾਲੀ ਸਤਾਨਵੇਂ ਸੱਤ ਸੌ ਛੇ ਛੇ ਜੀ।
ਚੁਰਾਨਵੇਂ ਛੇ ਸੌ ਪੰਤਾਲੀ ਸਤਾਨਵੇਂ ਸੱਤ ਸੌ ਛੇ।
ਹਾਂਜੀ ਹਾਂ।
ਲੈ ਵੀ ਦੋਸਤੋ, ਜੇ ਕਿਸੇ ਨੂੰ ਆਹ ਵਹਿੜ ਪਸੰਦ ਹੋਵੇ ਹਨਾ, ਬਾਈ ਨੂੰ ਫੋਨ ਨੰਬਰ ਲਾ ਕੇ, ਚੰਗੇ ਰਿਕਾਰਡ ਵਾਲੀ ਵਹਿੜ ਇਹ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ ਹਨਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਆਸ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ, ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਆਪਾਂ ਹੋਰ ਨਵੀਂ ਵੀਡੀਓ ਨਾਲ ਹਾਜ਼ਰ ਹੋਵਾਂਗੇ। ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ, ਆਪਾਂ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ।